ਬਾਬਾ ਜੀ ਦੀ ਪਿਆਰੀ ਸੰਗਤ ਜੀ, ਰਾਧਾ ਸੁਆਮੀ। ਇਸ ਸਾਖੀ ਦੁਆਰਾ ਸਾਨੂੰ ਇਹ ਸਮਝਾਇਆ ਗਿਆ ਹੈ ਕਿ ਜੋ ਵੀ ਬਾਬਾ ਜੀ ਕਰਦੇ ਹਨ, ਉਹ ਸਾਡੇ ਭਲੇ ਲਈ ਹੀ ਕਰਦੇ ਹਨ। ਜਦੋਂ ਸਾਡੇ ਸਿਰ ਤੇ ਬਾਬਾ ਜੀ ਦਾ ਹੱਥ ਹੁੰਦਾ ਹੈ ਤਾਂ ਫਿਰ ਸਾਨੂੰ ਕਿਸੇ ਵੀ ਚੀਜ਼ ਤੋਂ ਡਰਨ ਦੀ ਲੋੜ ਨਹੀਂ ਹੁੰਦੀ। ਇੱਕ ਵਾਰ ਹਰਿਆਣੇ ਤੋਂ ਇੱਕ ਜਥਾ ਬਿਆਸ ਡੇਰੇ ਵਿੱਚ ਸੇਵਾ ਤੇ ਆਇਆ ਹੋਇਆ ਸੀ। ਸਾਰੇ ਸੇਵਾਦਾਰ ਪੂਰੀ ਲਗਨ ਦੇ ਨਾਲ ਸੇਵਾ ਕਰ ਰਹੇ ਸਨ। ਉੱਥੇ ਇੱਕ ਬੀਬੀ ਦੇ ਨਾਲ ਬਹੁਤ ਵੱਡਾ ਹਾਦਸਾ ਵਾਪਰਿਆ ਤਾਂ ਸਤਿਗੁਰੂ ਨੇ ਉਸ ਦੀ ਜਾਨ ਬਚਾ ਲਈ। ਸੰਗਤ ਜੀ, ਡੇਰੇ ਵਿੱਚ ਸੇਵਾ ਹਮੇਸ਼ਾ ਚੱਲਦੀ ਰਹਿੰਦੀ ਹੈ। ਇੱਕ ਜਥਾ ਆਉਂਦਾ ਹੈ ਤੇ ਦੂਜਾ ਚਲਿਆ ਜਾਂਦਾ ਹੈ। ਸਾਰੇ ਸੇਵਾਦਾਰ ਬਾਬਾ ਜੀ ਦੇ ਹੁਕਮ ਅਨੁਸਾਰ ਬਿਆਸ ਸੇਵਾ ਤੇ ਜਾਂਦੇ ਹਨ। ਕੋਈ ਸਤਿਗੁਰੂ ਦੇ ਹੁਕਮ ਬਿਨਾਂ ਸੇਵਾ ਤੇ ਸਤਸੰਗ ਘਰ ਦੇ ਅੰਦਰ ਦਾਖਲ ਨਹੀਂ ਹੋ ਸਕਦਾ। ਇਸ ਤਰ੍ਹਾਂ ਇੱਕ ਪਤੀ ਪਤਨੀ ਆਏ ਸਨ। ਉਹ ਹਮੇਸ਼ਾ ਸੇਵਾ ਤੇ ਜਾਂਦੇ ਸਨ। ਉਹਨਾਂ ਨੂੰ ਬਾਬਾ ਜੀ ਦਾ ਹੁਕਮ ਹੋਇਆ। ਉਹਨਾਂ ਨੇ ਵੀ ਬਿਆਸ ਸੇਵਾ ਤੇ ਜਾਣ ਦਾ ਮਨ ਬਣਾ ਲਿਆ ਤੇ ਆਪਣਾ ਨਾਮ ਲਿਖਵਾ ਦਿੱਤਾ। ਹੁਣ ਸਾਰੇ ਸੈਂਟਰਾਂ ਵਿੱਚ ਅਨਾਉਂਸਮੈਂਟ ਹੋ ਰਹੀ ਸੀ ਕਿ 2 ਮਈ ਨੂੰ ਬਿਆਸ ਵਿੱਚ ਡੇਰੇ ਵਿੱਚ ਭੰਡਾਰੇ ਸ਼ੁਰੂ ਹੋ ਜਾਣਗੇ ਤੇ ਭੰਡਾਰੇ ਤੋਂ ਪਹਿਲਾਂ ਜਿਹੜੇ ਉੱਥੇ ਦੇ ਇੰਚਾਰਜ ਹਨ ਤਾਂ ਉਹ ਆਪਣੀ ਹਰ ਚੀਜ਼ ਲਈ ਪੂਰੀ ਤਿਆਰੀ ਕਰਵਾ ਲੈਂਦੇ ਹਨ, ਕਿਉਂਕਿ ਇੰਨੀ ਸੰਗਤ ਨੂੰ ਦੇਖਣ ਤੇ ਉਹਨਾਂ ਦੇ ਰਹਿਣ ਦਾ ਪ੍ਰਬੰਧ ਇੱਕ ਦਿਨ ਵਿੱਚ ਨਹੀਂ ਹੁੰਦਾ। ਇਸ ਕਰਕੇ ਸਾਰੇ ਸੈਂਟਰਾਂ ਤੋਂ ਥੋੜ੍ਹੇ ਥੋੜ੍ਹੇ ਸੇਵਾਦਾਰ ਬਿਆਸ ਸੇਵਾ ਤੇ ਚਲੇ ਜਾਂਦੇ ਹਨ। ਪੂਰੇ ਡੇਰੇ ਦੀ ਸਫਾਈ, ਜਿਵੇਂ ਕਿ ਸ਼ੈੱਡ ਵਗੈਰਾ ਸਾਰੇ ਬੰਦ ਪਏ ਹੁੰਦੇ ਹਨ, ਤਾਂ ਭੰਡਾਰੇ ਦੇ ਦਿਨਾਂ ਵਿੱਚ ਸੰਗਤ ਦੇ ਆਉਣ ਤੇ ਇਹਨਾਂ ਨੂੰ ਖੋਲ੍ਹਿਆ ਜਾਂਦਾ ਹੈ, ਤਾਂ ਉਹਨਾਂ ਦੀ ਪੂਰੀ ਤਰ੍ਹਾਂ ਸਫਾਈ ਉੱਥੋਂ ਦੇ ਇੰਚਾਰਜ ਦੇ ਹੱਥ ਵਿੱਚ ਹੁੰਦੀ ਹੈ। ਉਹ ਉੱਥੋਂ ਦੇ ਸੈਕਟਰੀਆਂ ਨੂੰ ਫੋਨ ਕਰ ਦਿੰਦੇ ਹਨ, ਸਾਨੂੰ ਕੁਝ ਦਿਨ ਦੇ ਲਈ ਕੁਝ 50 ਸੇਵਾਦਾਰ ਚਾਹੀਦੇ ਹਨ। ਏਰੀਆ ਸੈਕਟਰੀ ਅੱਗੇ ਸੈਕਟਰੀਆਂ ਨੂੰ ਫੋਨ ਕਰ ਦਿੰਦੇ ਹਨ ਤੇ ਸੈਕਟਰੀ ਜੀ ਨੂੰ ਕਹਿ ਕੇ ਸੇਵਾਦਾਰ ਮੰਗਵਾਉਂਦੇ ਹਨ। ਹਰ ਜਗ੍ਹਾ ਤੋਂ ਸੇਵਾਦਾਰ ਸੇਵਾ ਤੇ ਬਿਆਸ ਲਈ ਆਉਂਦੇ ਹਨ। ਇਸ ਤਰ੍ਹਾਂ ਇੱਕ ਜਥਾ ਹਰਿਆਣੇ ਦੇ ਕਿਸੇ ਸਤਸੰਗ ਘਰ ਤੋਂ ਵੀਰਵਾਰ ਨੂੰ ਬਿਆਸ ਦੀ ਬੱਸ ਵਿੱਚ ਗਏ ਸਨ। ਉਹਨਾਂ ਸੇਵਾਦਾਰਾਂ ਦੀ ਸੇਵਾ ਐਗਰੀਕਲਚਰ ਡਿਪਾਰਟਮੈਂਟ ਵਿੱਚ ਲੱਗੀ ਸੀ, ਕਿਉਂਕਿ ਭੰਡਾਰੇ ਦੇ ਲਈ ਆਟਾ, ਦਾਲਾਂ, ਚਾਵਲ ਆਦਿ ਸਾਫ਼ ਕਰਨਾ ਸੀ। ਸਾਰੇ ਸੇਵਾਦਾਰ ਤੇ ਸੇਵਾਦਾਰਨੀਆਂ ਮਿਲ ਕੇ ਬਹੁਤ ਵਧੀਆ ਤਰੀਕੇ ਨਾਲ ਸੇਵਾ ਕਰ ਰਹੇ ਸਨ। ਉਹ ਬੋਰੀ ਵਿੱਚੋਂ ਦਾਲ ਕੱਢ ਕੇ ਸਾਫ਼ ਕਰਨ ਲਈ ਮਸ਼ੀਨ ਵਿੱਚ ਪਾ ਰਹੇ ਸਨ। ਇੱਕ ਬੀਬੀ ਆਰਾਮ ਨਾਲ ਬੈਠੀ ਸੀ। ਸੇਵਾਦਾਰ ਉਸ ਨੂੰ ਕਾਫੀ ਸਮੇਂ ਤੋਂ ਦੇਖ ਰਿਹਾ ਸੀ। ਉਹ ਬੀਬੀ ਆਰਾਮ ਨਾਲ ਬੈਠੀ ਸੀ।
ਕੋਈ ਸੇਵਾ ਨਹੀਂ ਕਰ ਰਹੀ ਸੀ। ਤਾਂ ਜਥੇਦਾਰ ਨੇ ਉਸ ਬੀਬੀ ਨੂੰ ਕਿਹਾ ਕਿ ਭੈਣ ਜੀ, ਤੁਸੀਂ ਕਦੋਂ ਤੋਂ ਬੈਠੇ ਹੋ, ਹੁਣ ਤੁਸੀਂ ਵੀ ਕੁਝ ਸੇਵਾ ਕਰ ਲਵੋ, ਅਸੀਂ ਵੀ ਤਾਂ ਇੰਨੀ ਦੇਰ ਤੋਂ ਸੇਵਾ ਕਰ ਰਹੇ ਹਾਂ, ਇਸ ਕਰਕੇ ਉੱਠੋ ਤੇ ਦਾਲ ਨੂੰ ਮਸ਼ੀਨ ਵਿੱਚ ਪਾਓ। ਤਾਂ ਉਹ ਉੱਠ ਕੇ ਸੇਵਾ ਕਰਨ ਲੱਗ ਗਈ। ਉਸ ਤੋਂ ਜ਼ਿਆਦਾ ਤੇਜ਼ ਨਹੀਂ ਸੀ ਤੁਰਿਆ ਜਾਂਦਾ, ਫਿਰ ਵੀ ਉਸਨੇ ਭੱਜ-ਭੱਜ ਕੇ ਦੋ ਬੋਰੀਆਂ ਜਿੰਨੀ ਦਾਲ ਮਸ਼ੀਨ ਵਿੱਚ ਪਾ ਦਿੱਤੀ। ਜਦੋਂ ਦਾਲ ਦਾ ਤਸਲਾ ਲੈ ਕੇ ਮਸ਼ੀਨ ਦੇ ਵੱਲ ਜਾ ਰਹੀ ਸੀ ਤਾਂ ਉਸਦਾ ਪੈਰ ਚੌਂਕੀ ਤੇ ਅਟਕ ਗਿਆ ਤੇ ਉਹ ਇੱਕਦਮ ਹੀ ਡਿੱਗ ਗਈ। ਉਸਦੀ ਚੁੰਨੀ ਦਾਲ ਸਾਫ਼ ਕਰਨ ਵਾਲੀ ਮਸ਼ੀਨ ਵਿੱਚ ਚਲੀ ਗਈ। ਮਸ਼ੀਨ ਦੀ ਇਸ ਤਰ੍ਹਾਂ ਦੀ ਖਿੱਚ ਪਈ ਕਿ ਉਸ ਦੀਆਂ ਚੀਕਾਂ ਨਿਕਲ ਗਈਆਂ। ਉਸ ਦਾ ਗਲਾ ਚੁੰਨੀ ਦੇ ਨਾਲ ਦਬ ਗਿਆ ਸੀ ਤੇ ਮਸ਼ੀਨ ਦਾ ਬਟਨ ਕਿਸੇ ਨੇ ਵੀ ਨਹੀਂ ਸੀ ਕੀਤਾ ਤੇ ਉਹ ਮਸ਼ੀਨ ਆਪਣੇ ਆਪ ਹੀ ਬੰਦ ਹੋ ਗਈ ਸੀ। ਸਾਰੇ ਸੇਵਾਦਾਰਾਂ ਨੇ ਉਸ ਨੂੰ ਦੇਖਿਆ ਤਾਂ ਉਹ ਭੱਜ ਕੇ ਉਸਦੇ ਕੋਲ ਗਏ ਤੇ ਉਸ ਦੀ ਗਰਦਨ ਵਿੱਚੋਂ ਚੁੰਨੀ ਕੱਢੀ ਤੇ ਉਸ ਦੀ ਗਰਦਨ ਤੇ ਚੁੰਨੀ ਦੇ ਨਾਲ ਜ਼ਖਮ ਹੋ ਗਏ ਸਨ ਤੇ ਉਹ ਬੇਹੋਸ਼ ਹੋ ਗਈ ਸੀ। ਉਸ ਨੂੰ ਜਲਦੀ ਹੀ ਡੇਰੇ ਦੇ ਹਸਪਤਾਲ ਲੈ ਕੇ ਗਏ। ਉਸ ਨੂੰ ਦੇਖ ਕੇ ਡਾਕਟਰ ਵੀ ਹੈਰਾਨ ਰਹਿ ਗਏ ਸਨ ਕਿ ਸਭ ਕੁਝ ਕਿਵੇਂ ਹੋ ਗਿਆ। ਉਸ ਨੂੰ 2-3 ਦਿਨ ਤੱਕ ਹਸਪਤਾਲ ਰੱਖਿਆ ਗਿਆ ਤੇ ਫਿਰ ਛੁੱਟੀ ਕਰ ਦਿੱਤੀ ਗਈ। ਡਾਕਟਰਾਂ ਨੇ ਉਸ ਨੂੰ ਖਾਣ ਦੀ ਤੇ ਗਰਦਨ ਤੇ ਲਾਉਣ ਦੀ ਦਵਾਈ ਦਿੱਤੀ। ਸਾਰੇ ਸੇਵਾਦਾਰ ਇਹੀ ਕਹਿ ਰਹੇ ਸਨ ਕਿ ਬਾਬਾ ਜੀ ਨੇ ਹੀ ਤੁਹਾਨੂੰ ਬਚਾ ਲਿਆ ਹੈ ਤੇ ਉਹਨਾਂ ਨੇ ਤੁਹਾਨੂੰ ਇੱਕ ਨਵਾਂ ਜੀਵਨ ਦਿੱਤਾ ਹੈ। ਸਾਰੇ ਸੇਵਾਦਾਰ ਇਹੀ ਸੋਚ ਰਹੇ ਸਨ ਕਿ ਉਸ ਮਸ਼ੀਨ ਦਾ ਬਟਨ ਕਿਸ ਨੇ ਬੰਦ ਕੀਤਾ? ਸਾਡੇ ਪਿਆਰੇ ਬਾਬਾ ਜੀ ਨੇ, ਕਿਉਂਕਿ ਉਹਨਾਂ ਨੇ ਉਸ ਤੋਂ ਸੇਵਾ ਕਰਵਾ ਕੇ ਉਸ ਦੇ ਕਰਮਾਂ ਦਾ ਲੇਖਾ ਜੋਖਾ ਨੂੰ ਘੱਟ ਕਰ ਦਿੱਤਾ ਸੀ ਤੇ ਉਸ ਦੇ ਨਾਲ ਜੇਕਰ ਇਹ ਹਾਦਸਾ ਕਿਤੇ ਹੋਰ ਹੁੰਦਾ, ਸ਼ਾਇਦ ਉਹ ਬਚ ਵੀ ਨਹੀਂ ਸਕਦੀ ਸੀ। ਸਾਰੇ ਸੇਵਾਦਾਰ ਕਹਿਣ ਲੱਗੇ ਕਿ ਬਾਬਾ ਜੀ ਤਾਂ ਤਲਵਾਰ ਨੂੰ ਵੀ ਸੂਲ ਬਣਾ ਦਿੰਦੇ ਹਨ। ਉਸਦਾ ਪਤੀ ਵੀ ਜਥੇ ਵਿੱਚ ਨਾਲ ਹੀ ਗਿਆ ਸੀ। ਉਹ ਕਹਿਣ ਲੱਗਿਆ ਕਿ ਸ਼ਾਇਦ ਉਸ ਨੂੰ ਫਾਂਸੀ ਦੀ ਸਜ਼ਾ ਮਿਲਣੀ ਸੀ ਤੇ ਬਾਬਾ ਜੀ ਇਸ ਦਾ ਇਹ ਕਰਮ ਸੇਵਾ ਦੇ ਨਾਲ ਕੱਟ ਦਿੱਤਾ ਹੈ। ਤੇ ਬਿਆਸ ਵਿੱਚ ਇਹ ਗੱਲ ਅੱਗ ਦੀ ਤਰ੍ਹਾਂ ਫੈਲ ਗਈ। ਡੇਰੇ ਦੇ ਸਾਰੇ ਵੱਡੇ ਇੰਚਾਰਜ ਉੱਥੇ ਪਹੁੰਚ ਗਏ। ਜਥੇਦਾਰ ਤੇ ਉਹ ਬਹੁਤ ਗੁੱਸੇ ਹੋਏ ਕਿ ਤੁਸੀਂ ਬੀਬੀਆਂ ਨੂੰ ਮਸ਼ੀਨ ਤੱਕ ਜਾਣ ਹੀ ਕਿਉਂ ਦਿੱਤਾ ਸੀ? ਮਸ਼ੀਨ ਦੇ ਕੋਲ ਤੁਸੀਂ ਖੜ੍ਹੇ ਹੁੰਦੇ ਜਾਂ ਕੋਈ ਸੇਵਾਦਾਰ ਨੂੰ ਖੜ੍ਹਾ ਕਰਕੇ ਰੱਖਣਾ ਸੀ। ਇਸ ਤਰ੍ਹਾਂ ਦੀ ਲਾਪਰਵਾਹੀ ਅੱਗੇ ਤੋਂ ਕੋਈ ਨਹੀਂ ਕਰੇਗਾ।
ਐਤਵਾਰ ਨੂੰ ਸਾਰੇ ਸੈਂਟਰਾਂ ਵਿੱਚ ਅਨਾਉਂਸਮੈਂਟ ਕਰ ਦਿੱਤੀ ਗਈ ਕਿ ਕੋਈ ਵੀ ਸੇਵਾਦਾਰ ਜਾਂ ਸੇਵਾਦਾਰਨੀਆਂ, ਜਿਨ੍ਹਾਂ ਨੂੰ ਮਸ਼ੀਨ ਦੇ ਬਾਰੇ ਕੁਝ ਨਹੀਂ ਪਤਾ, ਉਹ ਉਹਨਾਂ ਮਸ਼ੀਨਾਂ ਤੋਂ ਦੂਰ ਰਹਿਣਗੀਆਂ। ਜੇਕਰ ਕੋਈ ਹਾਦਸਾ ਹੋ ਜਾਂਦਾ ਹੈ ਤਾਂ ਬਦਨਾਮੀ ਤਾਂ ਡੇਰੇ ਦੀ ਹੀ ਹੋਵੇਗੀ। ਸੰਗਤ ਜੀ, ਅਸੀਂ ਸੁਣਿਆ ਹੀ ਹੋਵੇਗਾ ਕਿ ਬਾਬਾ ਜੀ ਨੇ ਆਪਣੀ ਸੇਵਾਦਾਰਨੀ ਨੂੰ ਕਿਵੇਂ ਬਚਾਇਆ। ਸਾਡੇ ਪਿਆਰੇ ਸਤਿਗੁਰੂ ਸਾਨੂੰ ਕੁਝ ਨਹੀਂ ਹੋਣ ਦਿੰਦੇ। ਉਹ ਆਪਣੇ ਪਿਆਰੇ ਬੱਚਿਆਂ ਤੋਂ ਦੁੱਖ ਲੈ ਕੇ ਉਹਨਾਂ ਨੂੰ ਸੁੱਖ ਵਿੱਚ ਬਦਲ ਦਿੰਦੇ ਹਨ। ਸਾਡੇ ਬਾਬਾ ਜੀ ਨਾਮ ਦਾਨ ਦੇ ਦਿਨ ਤੋਂ ਹੀ ਆਪਣੇ ਸੇਵਾਦਾਰਾਂ ਦੀ ਸੰਭਾਲ ਕਰਨ ਵਿੱਚ ਲੱਗ ਗਏ ਸਨ। ਇਸ ਤਰ੍ਹਾਂ ਉਹ ਸਤਸੰਗੀ ਦੀ ਧੜਕਣ ਬਣ ਜਾਂਦੇ ਹਨ। ਗੁਰੂ ਜਦੋਂ ਨਾਮ ਦਿੰਦੇ ਹਨ ਤਾਂ ਉਹ ਦੇ ਅੰਦਰ ਬੈਠ ਜਾਂਦੇ ਹਨ। ਉਸ ਬਲ ਤੋਂ ਹੀ ਉਹ ਆਦਮੀ ਨੂੰ ਚੰਗਾ ਬਣਾ ਦਿੰਦੇ ਹਨ। ਉਸ ਦੀ ਉਦੋਂ ਤੱਕ ਸੰਭਾਲ ਕਰਦੇ ਹਨ ਜਦੋਂ ਤੱਕ ਉਹ ਉਹਨਾਂ ਨੂੰ ਸੱਚਖੰਡ ਤੱਕ ਨਹੀਂ ਪਹੁੰਚਾ ਦਿੰਦੇ। ਸਤਿਗੁਰੂ ਉਸ ਸਮੇਂ ਤੱਕ ਉਸ ਨੂੰ ਇੱਕ ਵੀ ਪਲ ਇਕੱਲਾ ਨਹੀਂ ਛੱਡਦੇ। ਸਤਿਗੁਰੂ ਦਇਆ ਦਾ ਭੰਡਾਰ ਹੁੰਦੇ ਹਨ, ਜਿਸ ਦੇ ਕਾਰਨ ਉਹ ਆਪਣੀ ਦਇਆ ਮਿਹਰ ਦੇ ਨਾਲ ਰੂਹਾਨੀ ਰਿਸ਼ਤਿਆਂ ਤੋਂ ਲੈ ਜਾਂਦੇ ਹਨ। ਸਾਨੂੰ ਆਪਣੇ ਸਤਿਗੁਰੂ ਤੇ ਪੂਰਾ ਭਰੋਸਾ ਰੱਖਣਾ ਚਾਹੀਦਾ ਹੈ, ਉਸ ਦਾ ਕਹਿਣਾ ਮੰਨਣਾ ਚਾਹੀਦਾ ਹੈ ਤੇ ਭਜਨ ਸਿਮਰਨ ਨੂੰ ਪੂਰਾ ਟਾਈਮ ਦੇਣਾ ਚਾਹੀਦਾ ਹੈ। ਇਸ ਨਾਲ ਹੀ ਅਸੀਂ ਆਪਣੇ ਸਤਿਗੁਰੂ ਦੀ ਪ੍ਰਾਪਤੀ ਕਰ ਸਕਦੇ ਹਾਂ। ਰਾਧਾ ਸੁਆਮੀ ਜੀ।